ਅਫੀਮ ਦੇ ਮਾਮਲੇ 'ਚ, ਹੈਰੋਇਨ ਦੇ ਮਾਮਲੇ ਦੇ ਵਿੱਚ ਤੁਸੀਂ 150 150 ਕਿਲੋ ਤੱਕ ਪਹੁੰਚ ਗਏ।
ਅਸੀਂ ਤਾਂ ਵੱਡੇ ਮਗਰਮੱਛਾਂ ਤੇ ਬਹੁਤ ਜ਼ਿਆਦਾ ਹੱਥ ਪਾਇਆ ਹੋਇਆ। ਅਸੀਂ ਸਾਡੇ ਜਿਹੜੇ ਕਮਰਸ਼ੀਅਲ ਕੇਸਿਸ ਹੈ, ਜਿਹੜੇ ਕਮਰਸ਼ੀਅਲ ਰਿਕਵਰੀ ਦੇ ਕੇਸਿਸ ਹੈ, ਉਹ ਨੀਅਰਲੀ ਸਾਡੇ ਸਾਰੇ ਸਟੇਟ 'ਚੋਂ ਪਹਿਲੇ ਦੂਜੇ ਨੰਬਰ ਤੇ ਹੋਣਗੇ। ਤੇ ਅਸੀਂ ਬਹੁਤ ਜ਼ਿਆਦਾ ਜਿਹੜੇ ਵੱਡੇ ਮੱਛੀਆਂ ਕਿ ਮਗਰਮੱਛ ਵੀ ਫੜੇ ਆ ਇਸ ਦੌਰਾਨ। ਪਿੱਛੇ ਜਿਹੇ ਅਸੀਂ 20 ਕਿਲੋ ਦੀ ਇਕੱਠੀ ਰਿਕਵਰੀ ਕੀਤੀ ਸੀਗੀ, ਉਹ ਬੰਦੇ ਤਿੰਨ ਜਣੇ ਅਰੈਸਟ ਕੀਤੇ ਸੀਗੇ।
ਕਹਿੰਦੇ ਕਿ ਜਦੋਂ ਭੁਪਿੰਦਰ ਸਿੰਘ ਸਿੱਧੂ ਜੀ ਆਉਂਦੇ ਆ ਤਾਂ ਮਾਹੌਲ ਜਿਹੜਾ ਫਿਰੋਜ਼ਪੁਰ ਦਾ ਸ਼ਾਂਤ ਹੋ ਜਾਂਦਾ ਵਾ। ਇਹ ਪਹਿਲਾਂ ਵੀ ਜਿੱਥੇ ਜਿੱਥੇ ਜ਼ਿਲ੍ਹਿਆਂ 'ਚ ਨਿਭਾ ਕੇ ਆਏ ਹੋ ਇਹ ਸੇਵਾ, ਤਾਂ ਲੱਗਦਾ ਕਿ ਉੱਥੇ ਵੀ ਪੂਰਾ ਦਮਖਮ ਲਗਾ ਕੇ ਆਏ ਹੋ?
ਆਪਾਂ ਜੇ ਪਾਵਰ ਦਿਖਾਉਣੀ ਆ, ਮਾੜੇ ਅਨਸਰ ਨੂੰ ਦਿਖਾਓ ਵੀ ਤੁਹਾਡੇ 'ਚ ਇੰਨੀ ਤਾਕਤ ਹੈ।
ਬਿਲਕੁਲ।
ਤੇ ਚੰਗੇ ਬੰਦਿਆਂ ਵਾਸਤੇ ਤਾਂ ਤੁਸੀਂ ਉਹਨਾਂ ਨੂੰ ਚੰਗਾ ਕੰਮ ਕਰਕੇ ਦਿਖਾਓ, ਡਿਊਟੀ ਕਰਕੇ ਦਿਖਾਓ। ਜੇ ਡਿਊਟੀ ਕਰਦਿਆਂ ਨੂੰ ਆਪਾਂ ਮਾੜੇ ਅਨਸਰ ਨੂੰ ਫੜਦਿਆਂ ਨੂੰ ਤੁਹਾਨੂੰ ਇਸ ਨੂੰ ਪਾਵਰ ਕਿਹਾ ਜਾਂਦਾ, ਤਾਂ ਫਿਰ ਮੈਂ ਕਹਿੰਦਾ ਵੀ ਇਹੋ ਜਿਹੀ ਪਾਵਰ ਤਾਂ ਹੋਣੀ ਚਾਹੀਦੀ ਹੈ ਹਰ ਕਿਸੇ ਕੋਲ। ਪਿੱਛੇ ਜਿਹੇ ਅਸੀਂ 20 ਕਿਲੋ ਦੀ ਇਕੱਠੀ ਰਿਕਵਰੀ ਕੀਤੀ ਸੀਗੀ, ਉਹ ਬੰਦੇ ਤਿੰਨ ਜਣੇ ਅਰੈਸਟ ਕੀਤੇ ਸੀਗੇ। ਐਵੇਂ ਸਾਡੇ ਕਰੀਬ 60 ਦੇ ਕਰੀਬ ਜਿਹੜੇ ਵੱਡੇ ਮਗਰਮੱਛ ਆ, ਸਾਡੇ ਕਰੀਬ 70-80 ਕਮਰਸ਼ੀਅਲ ਰਿਕਵਰੀ ਦੇ ਕੇਸਿਸ ਆ। ਤੇ ਜਿਹੜੇ
ਇਹ ਚੀਜ਼ ਮੈਂ ਸੁਣਨ ਨੂੰ ਮੈਨੂੰ ਵੀ ਮਿਲੀ ਆ ਕਿ ਸਭ ਤੋਂ ਵੱਧ ਪੰਜਾਬ ਦੇ ਵਿੱਚ ਰਿਕਵਰੀ ਜਿਹੜੀ ਹੈ ਉਹ ਤੁਹਾਡੀ ਆ, ਤੁਹਾਡੇ ਏਰੀਆ ਦੀ ਆ। ਤੁਸੀਂ ਬਹੁਤ ਵਧੀਆ ਕੰਮ ਕੀਤਾ। ਕਿੱਥੇ ਜਿਹੜੀ ਆ, ਅਗਰ ਮੈਂ ਨਸ਼ੇ ਦੀ ਗੱਲ ਕਰਾਂ ਹਨਾ, ਤਾਂ ਅਫੀਮ ਦੇ ਮਾਮਲੇ 'ਚ, ਹੈਰੋਇਨ ਦੇ ਮਾਮਲੇ ਦੇ ਵਿੱਚ ਤੁਸੀਂ 150 150 ਕਿਲੋ ਤੱਕ ਪਹੁੰਚ ਗਏ ਹਨਾ। ਇਹ ਕਿੰਨੀ ਕੁ ਮਿਹਨਤ ਲੱਗੀ ਇਹਨਾਂ ਚੀਜ਼ਾਂ ਦੇ ਵਿੱਚ?
ਇਹ ਪਹਿਲਾਂ ਇਸ ਤੇ ਸਾਰਾ ਟੀਮ ਵਰਕ, ਟੀਮ ਬਣਾਈ ਗਈ ਜੀ। ਟੀਮ ਨੂੰ ਸਾਰਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਵਰਕ ਕਰਨਾ। ਫਿਰ ਸੀਨੀਅਰ ਆਫਸਰਸ ਦੀ ਗਾਈਡਲਾਈਨਸ ਤੇ ਉਹਨਾਂ ਦੀ ਹੈਲਪ ਦੇ ਨਾਲ ਟੈਕਨੀਕਲੀ ਆਲਸੋ ਤੇ ਹਿਊਮਨ ਇੰਟੈਲੀਜੈਂਸ ਸਾਡੇ ਜਿਹੜੇ ਨੈਟਵਰਕ ਬਣਾਇਆ ਗਿਆ। ਉਸ ਤੋਂ ਬਾਅਦ ਅਸੀਂ 150 ਕਿਲੋ ਤੋਂ ਉੱਪਰ ਆਹ ਪਿਛਲੇ 5 ਮਹੀਨਿਆਂ 'ਚ ਹੀ 150 ਕਿਲੋ ਤੋਂ ਉੱਪਰ ਸਾਡੀ 153 ਕਿਲੋ ਹੈਰੋਇਨ ਬਰਾਮਦ ਹੋਈ ਹੈ। ਐਵੇਂ ਭੁੱਕੀ ਵੀ ਬਹੁਤ, 1000 ਕਿਲੋ ਤੋਂ ਵੱਧ ਭੁੱਕੀ ਬਰਾਮਦ ਹੋਈ ਹੈ ਤੇ ਅਫੀਮ ਵੀ ਬਰਾਮਦ ਹੋਈ। ਸਾਰੀ ਚੀਜ਼ਾਂ ਦੇ ਵਿੱਚ ਚੰਗੀ ਬਰਾਮਦਗੀ ਹੈ। 85 ਲੱਖ ਰੁਪਏ ਤੋਂ ਉੱਪਰ ਦਾ ਡਰੱਗ ਮਨੀ ਅਸੀਂ ਰਿਕਵਰ ਕੀਤੇ ਆ, ਜਿਹੜੇ ਡਰੱਗਸ ਵਿੱਚ ਇਹਨਾਂ ਨੇ ਬਣਾਇਆ ਸੀ ਲੋਕਾਂ ਨੇ। ਤੇ ਕਰੀਬ ਅਸੀਂ 7-8 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਇਹਨਾਂ ਦੀ, ਡਰੱਗ ਪੈਡਲਰਸ ਦੀ, ਉਸ ਨੂੰ ਅਸੀਂ ਫਰੀਜ਼ ਕਰਾਇਆ। 68F ਸਾਡਾ ਸੈਕਸ਼ਨ ਹੁੰਦਾ ਹੈ NDPS, ਉਹਦੇ ਤਹਿਤ ਤੇ ਕਾਫੀ ਇਹਨਾਂ ਤੇ ਜਿਹੜਾ ਐਕਸ਼ਨ ਲਿਆ ਗਿਆ।
ਕਹਿੰਦੇ ਕਿ ਜਦੋਂ ਭੁਪਿੰਦਰ ਸਿੰਘ ਸਿੱਧੂ ਜੀ ਆਉਂਦੇ ਆ ਤਾਂ ਮਾਹੌਲ ਜਿਹੜਾ ਫਿਰੋਜ਼ਪੁਰ ਦਾ ਸ਼ਾਂਤ ਹੋ ਜਾਂਦਾ ਵਾ। ਇਹ ਪਹਿਲਾਂ ਵੀ ਜਿੱਥੇ ਜਿੱਥੇ ਜ਼ਿਲ੍ਹਿਆਂ 'ਚ ਨਿਭਾ ਕੇ ਆਏ ਹੋ ਇਹ ਸੇਵਾ, ਤਾਂ ਲੱਗਦਾ ਕਿ ਉੱਥੇ ਵੀ ਪੂਰਾ ਦਮਖਮ ਲਗਾ ਕੇ ਆਏ ਹੋ? ਇਹ ਸ਼ਾਂਤ ਬਣ ਜਾਂਦਾ ਮਾਹੌਲ?
ਬਿਲਕੁਲ ਜੀ, ਇਹ ਮੈਂ ਫੇਰ ਉਹੀ ਕਹੂੰਗਾ ਵੀ ਰੱਬ ਸੁੱਖ ਰੱਖੇ ਵੀ।
ਕਹਿੰਦੇ ਇੱਥੇ ਤਾਂ ਗੋਲੀਆਂ ਬਹੁਤ ਚੱਲਦੀਆਂ ਸੀ ਹਨਾ, ਇੱਕ ਤਾਂ ਬਾਰਡਰ ਏਰੀਆ, ਇੱਕ ਨਸ਼ੇ ਨੇ ਤੰਗ ਕੀਤਾ, ਉੱਪਰੋਂ ਆਹ ਚੀਜ਼ਾਂ ਨੇ ਤੰਗ ਕੀਤਾ। ਤਾਂ ਉਹ ਕਹਿੰਦੇ ਜਦੋਂ ਕੋਈ ਹੋਰ ਆਫੀਸਰ ਆਂਦਾ ਤਾਂ ਉਹ ਫਿਰ ਤੋਂ ਚੀਜ਼ਾਂ ਹੋਣ ਲੱਗ ਜਾਂਦੀਆਂ, ਪਰ ਜਦੋਂ ਇਹ ਐਂਟਰ ਹੁੰਦੇ ਆ ਤਾਂ ਉਹ ਸ਼ਾਂਤ ਮਾਹੌਲ ਹੋ ਜਾਂਦਾ। ਸ਼ਾਇਦ ਸਟ੍ਰਿਕਟਨੈਸ ਤੁਹਾਡੀ ਕੰਮ ਆ ਜਾਂਦੀ ਆ।
ਦੇਖੋ, ਜਿਹੜਾ ਫਿਰੋਜ਼ਪੁਰ ਵੈਸੇ ਬੜਾ ਵੋਲੇਟਾਈਲ ਹੈਗਾ, ਇੱਥੇ ਜਿਹੜੇ ਕੋਈ ਨਾ ਕੋਈ ਗੋਲੀ ਚੱਲਦੀ ਰਹਿੰਦੀ ਹੈ, ਪਰ ਚੀਜ਼ ਇਹ ਹੁੰਦੀ ਹੈ ਵੀ ਲੋਕਾਂ ਦਾ ਕੌਨਫੀਡੈਂਸ ਉਦੋਂ ਆਉਂਦਾ ਜਦੋਂ ਅਸੀਂ ਉਹਨਾਂ ਬੰਦਿਆਂ ਨੂੰ ਸਖਤ ਸਜ਼ਾ ਦਿੰਦੇ ਹਾਂ ਤੇ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲੈਂਦੇ ਹਾਂ। ਉਹਦੇ ਨਾਲ ਲੋਕਾਂ 'ਚ ਕੌਨਫੀਡੈਂਸ ਬਿਲਡਿੰਗ ਹੁੰਦੀ ਹੈ। ਇੱਕ ਕਾਫੀ ਹੱਦ ਤੱਕ ਜਿਹੜੇ ਇਹਨਾਂ ਦਾ ਅੱਗੇ ਨਾਲੋਂ ਬਹੁਤ ਜਿਹੜੇ ਸਨੈਚਿੰਗਸ, ਲੁੱਟ ਖੋਹ, ਉਹ ਬਹੁਤ ਘਟੀਆਂ, ਉਹਦੇ ਨਾਲ ਵੀ ਲੋਕਾਂ 'ਚ ਕੌਨਫੀਡੈਂਸ ਆਉਂਦਾ। ਤੇ ਸਖਤੀ ਤਾਂ ਕਰਨੀ ਪੈਂਦੀ ਹੈ ਜੀ ਇਹਨਾਂ ਤੇ। ਸਖਤੀ ਅਸੀਂ ਸਾਰੀ ਟੀਮ ਨੇ ਪੂਰੀ ਸਖਤੀ ਕੀਤੀ ਹੋਈ ਹੈ ਤੇ ਅਸੀਂ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਤੇ ਜਿਹੜੇ ਕੋਈ ਇਹੋ ਜਿਹੇ ਕੇਸ ਹੋ ਵੀ ਜਾਂਦੇ ਤਾਂ ਉਹਦੀ ਡਿਟੈਕਸ਼ਨ ਹੁੰਦੀ ਹੈ, ਜਲਦ ਤੋਂ ਜਲਦ ਅਸੀਂ ਫੜ ਲੈਂਦੇ ਹਾਂ ਉਹਨਾਂ ਨੂੰ।